ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਨੂੰ ਜੇਕਰ ਅੱਜ ਦੁਨੀਆ ਜਾਣਦੀ ਹੈ ਤਾਂ ਉਹ ਪੱਤਰਕਾਰਾਂ ਦੀ ਮਿਹਰਬਾਨੀ ਹੈ, ਕਿਉਂਕਿ ਮੀਡੀਆ ਨੇ ਲਗਾਤਾਰ ਲੱਖਾ ਸਿਧਾਣਾ ਨੂੰ ਚਮਕਾਉਣ 'ਚ ਅਤੇ ਉਸ ਦੇ ਚੰਗੇ ਕੰਮਾਂ ਨੂੰ ਲੋਕਾਂ ਨੂੰ ਦਿਖਾਉਣ 'ਚ ਅਹਿਮ ਭੂਮਿਕਾ ਨਿਭਾਈ ਹੈ। ਪਰ ਅੱਜ ਲੱਖਾ ਸਿਧਾਣਾ ਬਠਿੰਡਾ ਵਿਖੇ ਚੋਣਾਂ ਹਾਰ ਜਾਣ ਤੋਂ ਬਾਅਦ ਉਹ ਆਪਣਾ ਪੁਰਾਣਾ ਰੂਪ ਧਾਰਦਾ ਜਾ ਰਿਹਾ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ amritsar ਦੇ ਛੇਹਰਟਾ ਵਿਖੇ ਪੱਤਰਕਾਰਾਂ ਨੇ ਲੱਖਾ ਸਿਧਾਣਾ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਲੱਖਾ ਸਿਧਾਣਾ ਵੱਲੋਂ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਹੋਰਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਜਿਸ ਦਾ ਵਿਰੋਧ ਕਰਦੇ ਹੋਏ ਸਮੂਹ ਪੱਤਰਕਾਰਾਂ ਨੇ ਸਖਤ ਸ਼ਬਦਾਂ ਵਿੱਚ ਇਸ ਘਟਨਾ ਦੀ ਨਿੰਦਾ ਕੀਤੀ ਹੈ ਅਤੇ ਉੱਥੇ ਹੀ ਲੱਖਾ ਸਿਧਾਣਾ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਨੇ। ਇਸ ਦੇ ਨਾਲ ਹੀ ਲੱਖਾ ਸਿਧਾਣਾ ਦੇ ਪੁਤਲੇ ਵੀ ਫੂਕੇ ਗਏ ਨੇ।
ਹਾਂਜੀ, ਇੱਕ ਪੱਤਰਕਾਰ ਸਾਥੀਓ, ਆਪ ਜੀ ਨੂੰ ਪਤਾ ਹੈ ਕਿ ਮਨਜਿੰਦਰਜੀਤ ਸਿੰਘ ਸਿੱਧੂ ਜੋ ਸਾਡੇ ਇੱਕ ਬਹੁਤ ਸੁਲਝੇ ਹੋਏ ਪੱਤਰਕਾਰ, ਪੁਰਾਣੇ ਫੀਲਡ 'ਚ ਕੰਮ ਕਰਦੇ ਆ ਰਹੇ ਨੇ ਮਾਲਵੇ ਤੋਂ, ਉਹਨਾਂ ਨੂੰ ਆਪਣੇ ਲੱਖਾ ਸਿਧਾਣਾ, ਜਿਹਨੂੰ ਸਮਾਜ ਸੇਵੀ ਆਪਾਂ ਕਹਿੰਦੇ ਸੀ, ਹੁਣ ਨਹੀਂ ਮੈਂ ਕਹਿੰਦਾ, ਕਹਿੰਦੇ ਸੀ ਜਦੋਂ, ਉਸ ਇਨਸਾਨ ਨੇ ਸਾਡੇ ਪੱਤਰਕਾਰ ਨੂੰ ਧਮਕੀ ਦਿੱਤੀ ਆ, ਮੈਂ ਤੇਰੇ ਨਾਲ ਭੈੜੀ ਕਰੂੰ, ਮੈਂ ਤੈਨੂੰ ਦੇਖ ਲੂੰਗਾ। ਮੈਂ ਲੱਖਾ ਸਿਧਾਣਾ ਨੂੰ ਪੁੱਛਦਾ ਵਾਂ, ਮਿੱਤਰਾ, ਤੂੰ ਪਹਿਲਾਂ ਜਿਹੜਾ ਤੇਰਾ ਰੂਪ ਹੀ ਗੈਂਗਸਟਰ ਨਾਲ ਤੈਨੂੰ ਪੰਜਾਬ ਪੂਰਾ ਜਾਣਦਾ ਸੀ, ਕੀ ਗੱਲ ਤੇਰੇ ਕਿ ਤੂੰ ਤੂੰ ਰਾਜਨੀਤੀ ਜਿਹੜੀ ਤੂੰ ਹਾਰ ਗਿਆ, ਪਤਾ ਨਹੀਂ ਕੀ ਤੇਰੇ ਦਿਮਾਗ 'ਚ ਆ ਗਿਆ, ਤੂੰ ਪ- ਪੁਰਾਣਾ ਰੂਪ ਧਾਰਨ ਕਰ ਲਿਆ, ਤੂੰ ਸਾਡੇ ਹੁਣ ਪੱਤਰਕਾਰਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਮੈਂ ਤੈਨੂੰ ਵੀਰ ਇੱਕ ਬੇਨਤੀ ਵੀ ਕਰਦਾ ਤੇ ਚੇਤਾਵਨੀ ਦੇਣਾ, ਜੇ ਸਾਡੇ ਮਨਜਿੰਦਰਜੀਤ ਸਿੱਧੂ ਨੂੰ ਅਬੀ ਨਬੀ ਜੇ ਉਹਨੂੰ ਝਰੀਟ ਵੀ ਆ ਗਈ, ਉਸ ਦਾ ਜ਼ਿੰਮੇਵਾਰ ਤੂੰ ਹੋਵੇਂਗਾ। ਕਿਉਂ ਅੱਜ ਜੇ ਤੈਨੂੰ ਦੁਨੀਆ ਜਾਣਦੀ ਨਾ, ਇਸੇ ਪੱਤਰਕਾਰ ਭਰਾਵਾਂ ਦੇ ਬਦੌਲਤ ਹੀ ਤੈਨੂੰ ਜਾਣਦੀ ਆ। ਤੂੰ ਪਤਾ ਨੀ ਤੈਨੂੰ ਕਿਹੜਾ ਹੰਕਾਰ ਆ ਗਿਆ ਵਾ ਲੱਖਾ ਸਿਧਾਣਾ।
ਜੀ ਅ, ਜੀ ਜੀ ਕਾਰਵਾਈ ਅ, ਪ੍ਰਧਾਨ ਸਾਹਿਬ, ਉਸ ਤੋਂ ਬਾਅਦ ਜਿਹੜਾ ਕੋਈ ਮੰਗ ਪੱਤਰ ਵੀ ਅੱਗੇ ਦਿੱਤੇ ਜਾਣਗੇ, ਫਿਰ ਧਰਨੇ ਵੀ ਲਾਏ ਜਾਣਗੇ ਅੱਗੇ?
ਦੇਖੋ ਜੀ, ਅੱਜ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਵੱਲੋਂ ਅੱਜ ਛੇਹਰਟਾ ਚੌਂਕ 'ਚ ਲੱਖੇ ਸਿਧਾਣੇ ਦਾ ਪਿੱਟ ਸਿਆਪਾ, ਉਹਦਾ ਪੁਤਲਾ ਫੂਕਿਆ ਗਿਆ ਵਾ। ਇੱਕ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਆ ਪੰਜਾਬ ਸਰਕਾਰ ਨੂੰ, ਇਹ- ਇੱਕ ਹਫ਼ਤੇ 'ਚ ਤੱਕ ਜੇ ਲੱਖੇ ਸਿਧਾਣੇ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਤੇ ਅਸੀਂ ਜਿਹੜਾ ਪੂਰੇ ਪੰਜਾਬ 'ਚ ਇਸੇ ਤਰ੍ਹਾਂ ਇੱਕ ਵੱਡਾ ਸੰਘਰਸ਼ ਐਲਾਨ ਕਰਾਂਗੇ, ਪੂਰੇ ਪੰਜਾਬ 'ਚ ਇਹਦੇ ਪੁਤਲੇ ਫੂਕੇ ਜਾਣਗੇ।
ਇੱਕ ਸਵਾਲ ਫਿਰ ਮੈਂ ਇੱਥੇ ਐਡ ਕਰ ਲੈਣਾ ਜਿਹੜਾ ਉੱਥੇ ਪੁੱਛਿਆ ਸੀ, ਬਾਰ-ਬਾਰ ਜਿਹੜੀਆਂ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਸਮੱਸਿਆ ਆਉਂਦੀਆਂ, ਲੱਖੇ ਵਰਗੇ ਇਦਾਂ ਦੇ ਕਈ ਬੰਦੇ ਆ ਜਿਹੜੇ ਐਕਟਿਵ ਹੁੰਦੇ ਨੇ ਤੇ ਪੱਤਰਕਾਰਾਂ ਵੱਲੋਂ ਨਾ ਕੁਝ ਗਲਤ ਦੁਰਵਰਤੋਂ ਕੀਤੀ ਜਾਂਦੀ ਹੈ, ਉਹਨਾਂ ਵਾਸਤੇ ਕੋਈ ਸਰਕਾਰ ਨੂੰ ਇਹੋ ਜਿਹਾ ਕੋਈ ਐਕਸ਼ਨ ਲੈਣਾ ਪਵੇ ਜਾਂ ਕੋਈ ਰੂਲ ਰੈਗੂਲੇਸ਼ਨ ਬਣਾਈ ਜਾਂ ਕੋਈ ਮਤਾ ਪਾਸ ਹੋਵੇ?
ਵੇਖੋ ਪੱਤਰਕਾਰ ਵੀਰ ਜੀ, ਇਹ ਲੋਕ ਜਿਹੜੇ ਆ ਆਪਣੀ ਪਬਲਿਸਿਟੀ ਕਰਨ ਵਾਸਤੇ ਜਿਹੜੇ ਇਹੋ ਜਿਹੇ ਡੱਡੂ ਡਰਾਮੇ ਕਰਦੇ ਆ, ਇਹਨਾਂ ਦੀ ਔਕਾਤ ਨਹੀਂ ਹੈਗੀ ਵੀ ਪੱਤਰਕਾਰ ਨੂੰ ਝਰੀਟ ਵੀ ਕਰਨ ਆਵੇ, ਮੇਰੇ ਗਲ ਪਵੇ, ਮੈਂ ਉੱਥੇ ਢਾਣਾ ਲਿਆ ਤੇ ਭੈਣ ਜੱਟ ਦਾ ਪੁੱਤ ਨਾ ਕਵੇ। ਇਹਦੇ ਵਰਗੇ ਪਬਲਿਸਿਟੀ ਲੈ ਰਹੇ ਨੇ ਪੱਤਰਕਾਰ ਨੂੰ ਗਲਤ ਬੋਲੋ ਵੀ ਪੂਰੇ ਪੰਜਾਬ 'ਚ ਪਤਾ ਪੱਤਰਕਾਰ ਭਾਈ ਖਬਰ ਚਲਾਊ, ਮੇਰਾ ਨਾਂ ਹੋਊਗਾ। ਤੇ ਬਾਕੀ ਨੇ ਸਰਕਾਰ ਦੀ ਗੱਲ, ਸਰਕਾਰ ਨੂੰ ਅੱਗੇ ਵੀ ਬੇਨਤੀ ਕੀਤੀ ਹੈ ਵੀ ਪੱਤਰਕਾਰਾਂ ਵਾਸਤੇ ਕੋਈ ਕਾਨੂੰਨ ਲੈ ਕੇ ਆਓ। ਦਿਨੋਂ ਦਿਨ ਸਾਡੇ ਪੱਤਰਕਾਰਾਂ ਤੇ ਹਮਲੇ ਹੋ ਰਹੇ ਨੇ ਤੇ ਇਹੋ ਜਿਹੇ ਜਿਹੜੇ ਗੈਂਗਸਟਰ ਜਿਹੜਾ ਪਹਿਲਾਂ ਪੈਦਾ ਕੀਤਾ ਸੀ, ਹੁਣ ਇਹ ਸਮਝੋ ਵੀ ਸਮਾਜ ਸੇਵੀ ਨੇ ਗੈਂਗਸਟਰ ਵਾਲਾ ਹੀ ਰੂਪ ਧਾਰਨ ਕਰ ਚੁੱਕਾ ਲੱਖਾ ਸਿਧਾਣਾ।
ਉਮੀਦਵਾਰ ਪੱਖੋਂ ਵੀ ਆਪਣਾ ਮੈਦਾਨ ਦੇ ਵਿੱਚ ਉਤਰੇ ਤੇ ਦੇਖ ਨਹੀਂ ਸਕਦੇ, ਕੋਈ ਖਾਸਾ ਵੋਟਾਂ ਨਹੀਂ ਪਈਆਂ, ਜਨਤਾ ਨੇ ਕੋਈ ਸਵੀਕਾਰ ਵੀ ਨਹੀਂ ਕੀਤਾ। ਲੱਗਦਾ ਨਹੀਂ ਕਿ ਫਿਰ ਉਹ ਚੀਜ਼ ਦੇ ਮਾਮਲੇ 'ਚ ਇਹ ਵਾਕਿਆ ਕੋਈ ਪਬਲਿਸਿਟੀ ਵਾ ਜਾਂ ਕੋਈ ਇਦਾਂ ਦਾ ਅੱਗੇ ਆਉਣ ਦਾ ਤਰੀਕਾ ਵਾ?
ਵੀਰੇ, ਜਦੋਂ ਆਪਾਂ ਸੌਦੇਬਾਜ਼ੀ ਕਰ ਲੈਣੀ, ਪੈਸੇ ਮੋਟੇ ਮਿਲ ਗਏ, ਤੇ ਕੀ ਲੋੜ ਇਹਨੂੰ ਰਾਜਨੀਤੀ ਕਰਨੀ? ਡਰਾਮਾ ਕੀਤਾ ਸੀ ਇੱਕ ਜਿਹੜੀ ਇਲੈਕਸ਼ਨ ਲੜ ਰਹੀ ਸੀ, ਇਲੈਕਸ਼ਨ ਥੋੜਾ ਹੀ ਇੱਕ ਇਹਨੇ ਬਿਜ਼ਨਸ ਜਿਹੜਾ ਬਣਾਇਆ ਹੋਇਆ ਵਾ, ਪੈਸੇ ਲੈ ਕੇ ਬਹਿ ਜਾਣਾ।
ਠੀਕ।
ਉਧਰ ਜਦੋਂ ਇਸ ਬਾਬਤ ਲੱਖਾ ਸਿਧਾਣਾ ਦੇ ਨਾਲ haqeeqat TV punjabi ਦੀ ਟੀਮ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫੋਨ ਤੇ ਉਹਨਾਂ ਦੇ ਦੋਸਤ ਵੱਲੋਂ ਕਿਹਾ ਗਿਆ ਕਿ ਲੱਖਾ ਸਿਧਾਣਾ ਹਾਲੇ ਬਾਹਰ ਗਏ ਨੇ, ਜਿਸ ਕਾਰਨ ਲੱਖਾ ਸਿਧਾਣਾ ਦੇ ਨਾਲ ਰਾਬਤਾ ਨਾ ਹੋ ਸਕਿਆ। haqeeqat TV punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।